D G P Punjab Shri Tushar Gupta ji I P S, S S P Shri Muktsar Sahib ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਕਿ ਅਸੀਂ ਮੁਕਤਸਰ ਜ਼ਿਲ੍ਹੇ ਨੂੰ ਕ੍ਰਾਈਮ ਫ੍ਰੀ ਜ਼ਿਲ੍ਹਾ ਰੱਖਣਾ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਬਲਜਿੰਦਰ ਸਿੰਘ ਨਾਮ ਦੇ ਆਦਮੀ ਨੇ ਇੱਕ ਥਾਣੇ ਆ ਕੇ ਐਫ I R ਦਰਜ ਕਰਾਈ ਵੀ ਉਹਦੀ ਲੜਕੀ ਆ ਸੋਲਾਂ ਸਾਲ ਦੀ, ਉਹਨਾਂ ਕੋਲ ਦੋ ਮੁੰਡੇ ਜਸ਼ਨਦੀਪ ਤੇ ਸੰਦੀਪ ਸਿੰਘ ਵਰਗਲਾ ਕੇ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਭਜਾ ਕੇ ਲੈ ਗਏ, ਜਿਹਦੇ ਸਬੰਧ 'ਚ ਐਫ I R number ਇੱਕ ਸੌ ਅਠਾਨਵੇਂ ਮਿਤੀ ਨੌ ਬਾਰਾਂ ਚੌਵੀ ਅੰਡਰ ਸੈਕਸ਼ਨ ਇੱਕ ਸੌ ਸੈਂਤੀ ਦੋ ਛਿਆਨਵੇਂ ਬੀ ਐਨ ਐਸ ਥਾਣਾ ਕੋਟ ਭਾਈ ਦਰਜ ਰਜਿਸਟਰ ਕਰਕੇ ਇਹਨਾਂ ਦੋਨਾਂ ਮੁਲਜ਼ਮਾਂ ਨੂੰ ਅਸੀਂ ਅਰੈਸਟ ਕਰ ਲਿਆ। ਲੜਕੀ ਦਾ ਮੈਡੀਕਲ ਕਰਾ ਰਹੇ ਹਾਂ, ਉਹਦਾ ਇੱਕ ਸੌ ਚੌਂਹਠ ਦਾ ਬਿਆਨ ਕਰਵਾਵਾਂਗੇ। ਇਸੇ ਲੜੀ ਦੇ ਤਹਿਤ ਹੀ ਪਰਸੋਂ ਰਾਤ ਨੂੰ ਇਹ ਦੋਨੇ ਮੁੰਡੇ ਤੇ ਲੜਕੀ ਇਹਨਾਂ ਨੇ ਗਿੱਦੜਬਾਹੇ ਕਾਰ ਕਰਾਈ ਕਿਰਾਏ ਤੇ ਪਿੰਡ ਜਾਣ ਵਾਸਤੇ, ਪਰ ਧੂੜਕੋਟ ਜਾ ਕੇ ਇਹਨਾਂ ਨੇ ਡਰਾਈਵਰ ਦੇ ਗਲ 'ਚ ਪਰਨਾ ਪਾ ਕੇ ਉਹਦੇ ਚਪੇੜਾਂ ਮਾਰ ਕੇ ਥੱਲੇ ਲਾ ਕੇ ਉਹਦੀ ਕਾਰ ਖੋਹ ਕੇ ਲੈ ਗਏ, ਜਿਹਦੇ ਸੰਬੰਧ 'ਚ ਐਫ I R number ਇੱਕ ਸੌ ਸਤਾਨਵੇਂ ਮਿਤੀ ਅੱਠ ਬਾਰਾਂ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਥਾਣਾ ਕੋਟ ਭਾਈ ਜਿਹੜਾ ਦਰਜ ਰਜਿਸਟਰ ਕੀਤਾ ਗਿਆ। ਇਹ ਤਫਤੀਸ਼ ਦੇ ਵਿੱਚ ਸਾਡੇ ਕੋਲ ਦੋਨੇ ਮੁਕੱਦਮੇ ਜਿਹੜੇ ਟਰੇਸ ਹੋ ਚੁੱਕੇ ਆ। ਕਾਰ ਵੀ ਅਸੀਂ ਰਿਕਵਰ ਕਰ ਲਈ ਹੈ, ਦੋਨੇ ਮੁਲਜ਼ਮ ਅਰੈਸਟ ਕਰ ਲਏ ਆ। ਇਹ ਵਿਦਨ ਸੱਤ ਕੇ ਅੱਠ ਘੰਟਿਆਂ 'ਚ ਅਸੀਂ ਮੁਕੱਦਮਾ ਜਿਹੜਾ ਉਹ ਟਰੇਸ ਕਰ ਲਿਆ।
ਕੀ ਕਾਰਨ ਕੀ ਸੀਗਾ ਸਰ ਇਹਨਾਂ ਦਾ? ਪਹਿਲੇ ਹੀ ਮਨਸ਼ਾ ਸੀ ਕਾਰ ਵਾਲੇ ਨੂੰ ਜਾਂ ਬਾਅਦ ਦੇ ਵਿੱਚ ਕੋਈ?
ਐਕਚੁਅਲੀ ਮੈਂ ਇਹਨਾਂ ਨੂੰ ਪੁੱਛਗਿੱਛ ਕੀਤੀ ਜਾਂ ਕਹਿੰਦੇ ਜੀ ਅਸੀਂ ਪਿੰਡ ਚੱਲੇ ਸੀ ਆਪਦੇ ਤੇ ਰਾਹ ਜਾ ਕੇ ਸਾਡੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ ਕਾਰ ਖੋਹ ਕੇ ਲੈ ਜਾਈਏ, ਸਾਡਾ ਕਿਹੜਾ ਕਿਸੇ ਨੂੰ ਪਤਾ ਲੱਗਣਾ। ਪਹਿਲਾਂ ਮੁਕੱਦਮਾ ਜਿਹੜਾ ਅਨਨੋਨ ਤੇ ਦਰਜ ਹੋਇਆ ਸੀਗਾ, ਜੋ ਬਾਅਦ 'ਚ, ਅ, ਅਸੀਂ ਤਫਤੀਸ਼ ਕੀਤੀ ਤੇ ਉਹੀ ਦੋਨੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਉਹ ਤੋਂ ਕਾਰ ਖੋਹੀ ਸੀ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਮੁਕੱਦਮਾ ਦਰਜ ਹੈ ਸਰ?
ਨਹੀਂ, ਪਹਿਲਾਂ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਸੀ।
ਜਦੋਂ ਕਾਰ ਖੋਹੀ ਗਈ ਸਰ, ਲੜਕੀ ਨਾਲ ਸੀ ਜਾਂ ਦੋਨੇ ਨੇ ਸੀ?
ਲੜਕੀ ਨਾਲ ਹੀ ਸੀ ਜੀ। ਇਹ ਕਾਰ, ਇਹਦਾ ਕਾਰ ਦਾ ਮਾਲਕ ਸਿਮਰਜੀਤ ਸਿੰਘ ਪੁੱਤਰ ਗੁਰਚਰਨ ਸਿੰਘ ਇੱਥੋਂ ਗਿੱਦੜਬਾਹਾ ਦਾ ਇਹ, ਉਹ ਟੈਕਸੀ ਚਲਾਉਂਦਾ ਆਪਦੀ।
ਸਰ
ਕਾਰ ਨੰਬਰ ਪੀ ਬੀ ਥ੍ਰੀ ਆਰ ਤਰਾਨਵੇਂ ਸੋਲਾਂ ਸਵਿਫਟ।
ਲੜਕੀ ਤੇ ਵੀ ਪਰਚਾ ਜੀ ਕਾਰ ਖੋਹਣ ਦੇ ਵਿੱਚ?
ਨਹੀਂ, ਲੜਕੀ ਦਾ ਨਹੀਂ ਉਹ 'ਚ।
ਸਰ ਇਹਨਾਂ ਦੇ ਆਪ
ਕੀ ਕਾਰਨ ਹੈ ਜੀ, ਜਦੋਂ ਨਾਲ ਹੀ ਸੀਗੀ, ਭਾਗੀਦਾਰ ਤਾਂ ਉਹ ਵੀ ਹੈ ਜੀ?
ਉਹਨੇ ਕੁਛ ਕੀਤਾ ਨਹੀਂ ਨਾ,
ਸਰ
ਉਹ ਤਾਂ
ਸਰ ਕਿਸ
ਇਹਨਾਂ ਦੇ ਆਪਸੀ ਇਹਨਾਂ ਦੇ
ਬੈਠੀ ਸੀ। ਇਹਨਾਂ ਦੇ ਮਨ 'ਚ ਬੇਈਮਾਨੀ ਆਈ ਵੀ ਕਾਰ ਖੋਹ ਕੇ ਲੈ ਜਾਈਏ ਤੇ ਕਾਰ ਖੋਹ ਕੇ ਲੈ ਗਏ।
ਸਰ ਇਹਨਾਂ ਦੇ ਆਪਸੀ ਕੀ ਸੰਬੰਧ ਨੇ?
ਇੱਕੋ ਪਿੰਡ ਦੇ ਜੀ ਇਹ ਤੇ ਇੱਕੋ ਦੁਕਾਨ ਤੇ ਆਪਸ 'ਚ ਕੰਮ ਕਰਦੇ ਸੀਗੇ।
ਹੂੰ।
ਬੈਕਗ੍ਰਾਉਂਡ ਕੀ ਹੈ ਜੀ, ਇਹਨੇ ਕੰਮ ਕੀ ਕਰਦੇ ਸੀ?
ਉਹ ਫਰਿੱਜ ਦੀ ਦੁਕਾਨ ਤੇ ਕੰਮ ਕਰਦੇ ਆ ਤਿੰਨੇ ਸਰ।
ਸਰ ਕਿੰਨੀ ਤਰੀਕ ਦੀ ਘਟਨਾ ਹੈਗੀ ਹੈ ਇਹ ਜਿਹੜੀ ਹੋਈ ਚ- ਲੈ ਕੇ ਗਿਆ ਲੜਕੀ ਨੂੰ?
ਇਹ ਨੌ ਬਾਰਾਂ ਦੀ ਜੀ, ਅੱਠ ਬਾਰਾਂ ਦੀ, ਅੱਠ ਬਾਰਾਂ।
ਬਾਲਗ ਹੈ ਸਰ ਸਾਰੇ?
ਉਹ ਮੁੰਡੇ ਬਾਲਗ ਹੈ, ਲੜਕੀ ਨਾਬਾਲਗ ਹੈ। ਉਹਦਾ ਵੀ ਮੈਡੀਕਲ ਕਰਾ ਕੇ ਜੀ ਬਣਦੀਆਂ ਧਾਰਾਵਾਂ ਜਿਹੜਾ ਵਾਧਾ ਕੀਤਾ ਜਾਊਗਾ।